ਦੇਖੋ ਜੀ, ਬਾਹੁਕਮ ਐਸਐਸਪੀ ਸਾਹਿਬ ਗੁਰਦਾਸਪੁਰ ਔਰ ਡਿਪਟੀ ਕਮਿਸ਼ਨਰ ਸਾਹਿਬ ਗੁਰਦਾਸਪੁਰ ਦੀ ਹਦਾਇਤਾਂ ਮੁਤਾਬਕ ਜਿਹੜੇ ਆਪਣੇ ਫੈਸਟੀਵਲ ਆਉਂਦੇ ਆ ਔਰ ਅਸੀਂ ਰੇਹੜੀਆਂ ਵਾਲਿਆਂ ਨੂੰ ਇਹੋ ਹੀ ਕਹਿੰਦੇ ਆ ਵੀ ਜਿਹੜੀ ਡਿਪਟੀ ਕਮਿਸ਼ਨਰ ਸਾਹਿਬ ਨੇ ਜਿਹੜੀ ਯੈਲੋ ਪੱਟੀ ਲਗਾਈ ਆ ਆਪਣੇ ਹਨੂੰਮਾਨ ਚੌਂਕ ਤੋਂ ਲੈ ਕੇ ਆਪਣੇ ਲਾਇਬ੍ਰੇਰੀ ਚੌਂਕ ਤੱਕ, ਇਹਨਾਂ ਦੇ ਅੰਦਰ ਹੀ ਆਪਣੀਆਂ ਗੱਡੀਆਂ ਔਰ ਰੇਹੜੀਆਂ ਲਗਾਓ, ਕਿਉਂਕਿ ਅੱਗੇ ਸ਼ਿਵਰਾਤਰੀ ਦਾ ਆਪਣੇ ਨਗਰ ਕੀਰਤਨ ਨਿਕਲਣਾ ਹੈਗਾ 7 ਤਰੀਕ ਨੂੰ, ਉਹਦੇ ਵਿੱਚ ਸਾਡਾ ਸਾਥ ਦਿਓ। ਔਰ ਉਹਦਾ ਕਿ ਵੀ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਉਹ 'ਚ ਪਬਲਿਕ ਹੁੰਦੀ ਹੈ ਔਰ ਅਸੀਂ ਡਿਵਰਸ਼ਨ ਵੀ ਦਿੱਤੀ ਹੈਗੀ ਆ ਉਹਦੇ ਵਿੱਚ ਸ਼ਿਵਰਾਤਰੀ ਦੇ ਸਬੰਧ ਦੇ ਵਿੱਚ। ਔਰ ਰੇਹੜੀ ਵਾਲਿਆਂ ਨੂੰ ਅਸੀਂ ਇਹੋ ਸਮਝਾ ਰਹੇ ਹਾਂ ਵੀ ਜਿਹੜੀ ਯੈਲੋ ਪੱਟੀ ਲੱਗੀ ਹੈ, ਇਹਦੇ ਅੰਦਰ ਹੀ ਆਪਣੀਆਂ ਰੇਹੜੀਆਂ ਤੇ ਫੜੀਆਂ ਜਿਹੜੀਆਂ ਲਗਾਓ। ਔਰ ਜਿਹੜੀਆਂ ਗੱਡੀਆਂ ਵਾਲੇ ਨੇ, ਫੋਰ ਵੀਲਰ ਆਉਂਦੇ ਨੇ, ਉਹਨਾਂ ਨੂੰ ਇਹੋ ਹੀ ਹਦਾਇਤ ਆ ਸਾਡੀ ਵੀ ਆਪਣੀਆਂ ਜਿਹੜੇ ਫੋਰ ਵੀਲਰ ਨੇ, ਕਾਰਾਂ ਜਿਹੜੀਆਂ ਨੇ, ਉਹ ਆਪਣੀਆਂ ਪਾਰਕਿੰਗ ਦੇ ਵਿੱਚ ਜਿਹੜੀਆਂ ਆਪਣੇ ਸਿਟੀ ਦੇ ਸਾਹਮਣੇ ਫ੍ਰੀ ਆਫ ਪਾਰਕਿੰਗ ਆ, ਉਹਦੇ ਵਿੱਚ ਆਪਣੀ ਪਾਰਕਿੰਗ 'ਚ ਗੱਡੀ ਲਗਾਓ। ਰੋਂਗ ਪਾਰਕਿੰਗ ਗੱਡੀਆਂ ਨਾ ਖੜ੍ਹਿਆ ਕਰੋ, ਨਹੀਂ ਤੇ ਸਾਡੇ ਕੋਲ ਫਿਰ ਚਲਾਨ ਹੁੰਦੇ ਆ, ਰੋਂਗ ਪਾਰਕਿੰਗ ਦੇ ਚਲਾਨ ਕੀਤੇ ਜਾਣਗੇ। ਔਰ ਇਸ ਕਰਕੇ ਮੇਰੀ ਇਹੋ ਹੀ ਸ਼ਹਿਰ ਵਾਸੀਆਂ ਨੂੰ ਅਪੀਲ ਹੈਗੀ ਆ ਕਿ ਆਪਣੇ ਜਿਹੜੇ ਰੇਹੜੀਆਂ ਹੈਗੀਆਂ ਨਾ, ਉਹ ਜਿਹੜੀਆਂ ਨਾ ਯੈਲੋ ਪੱਟੀ ਦੇ ਅੰਦਰ ਹੀ ਲਗਾਉਣ ਔਰ ਤਰੀਕੇ ਨਾਲ ਲਗਾਉਣ, ਔਰ ਜਿਹੜੀਆਂ ਕਾਰਾਂ ਹੈਗੀਆਂ, ਫੋਰ ਵੀਲਰ ਹੈਗੇ ਆ, ਉਹ ਆਪਣੇ ਪਾਰਕਿੰਗ 'ਚ ਲਗਾਉਣ। ਜਿਹੜੇ ਪੰਜਾਬ ਗੌਰਮੈਂਟ ਵੱਲੋਂ ਬੜੇ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ। ਪੰਜਾਬ ਗੌਰਮੈਂਟ ਵੱਲੋਂ ਉਹਨਾਂ ਨੂੰ ਇੱਕ ਤੇ ਯੂਨੀਫਾਰਮ ਉਹਨਾਂ ਦੀ ਲਾਗੂ ਕਰ ਦਿੱਤੀ ਆ, ਗ੍ਰੇ ਰੰਗ ਦੀ ਯੂਨੀਫਾਰਮ ਹੈ ਔਰ ਨੇਮ ਪਲੇਟ ਲਾ ਕੇ ਰੱਖਣਗੇ। ਔਰ ਜਿਹੜੇ ਉਹਨਾਂ ਦੇ ਈ ਰਿਕਸ਼ੇ ਹੈਗੇ ਆ, ਜਿਹੜਾ ਈ ਰਿਕਸ਼ੇ ਦਾ ਮਾਲਕ ਜਿਹੜਾ ਚਲਾ ਰਿਹਾ, ਖੁਦ ਚਲਾ ਰਿਹਾ, ਉਹਦੇ ਉੱਤੇ ਉਹ ਆਪਣਾ ਮੋਬਾਈਲ ਨੰਬਰ ਅੱਗੇ ਔਰ ਪਿੱਛੇ ਲਿਖਾਏਗਾ। ਔਰ ਇਹਨਾਂ ਦੀਆਂ ਜਿਹੜੀਆਂ ਨਾ ਹੁਣ ਆਰਸੀਆਂ ਬਣਨੀਆਂ ਸ਼ੁਰੂ ਹੋ ਗਈਆਂ ਨੇ, ਇਹਨਾਂ ਨੂੰ ਇਹੋ ਹੀ ਹਦਾਇਤ ਹੈ ਵੀ ਜਿਨ੍ਹਾਂ ਦੀਆਂ ਆਰਸੀਆਂ ਨਹੀਂ ਬਣੀਆਂ, ਆਪਣੀਆਂ ਆਰਸੀਆਂ ਬਣਾਉਣ ਆਰਟੀਏ ਦਫ਼ਤਰ ਜਾ ਕੇ ਔਰ ਆਪਣੇ ਲਾਇਸੈਂਸ ਜ਼ਰੂਰ ਬਣਾਉਣ। ਮੈਂ ਇਹੋ ਅਪੀਲ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਆਪਣੀਆਂ ਜਿਹੜੀਆਂ ਫੋਰ ਵੀਲਰ ਤੁਸੀਂ ਸ਼ਾਪਿੰਗ ਕਰਨ ਵਾਸਤੇ ਆਉਂਦੇ ਹੋ, ਉਹਨਾਂ ਨੂੰ ਰੋਂਗ ਪਾਰਕਿੰਗ ਨਾ ਕਰੋ, ਪਾਰਕਿੰਗ ਵਿੱਚ ਹੀ ਲਗਾਓ।